ਆਖਰੀ ਦੇ ਰਹੀ ਆ, ਭਾਵੇਂ ਗੁਰੂ ਗ੍ਰੰਥ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਕੋਮੀ ਇਨਸਾਫ਼ ਮੋਰਚਾ ਮੋਹਾਲੀ ਜੋ ਕਿ 3 ਸਾਲਾਂ ਤੋਂ ਚੱਲ ਰਿਹਾ ਹੈ ਜੀ, ਤੇ ਅੱਜ 26 ਜਨਵਰੀ ਦੇ ਮੌਕੇ ਤੇ ਬਹੁਤ ਹੀ ਵੱਡੇ ਇਕੱਠ ਨਾਲ ਮਾਰਚ ਕੱਢਿਆ ਗਿਆ ਤੇ ਨਾਲ ਸਾਡੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਿਆਂ ਨੂੰ ਪਤਾ ਕਿ ਮੋਹਾਲੀ, ਚੰਡੀਗੜ੍ਹ, ਜਿਹੜਾ ਕਿ ਵਾਈਪੀਆਈ ਚੌਂਕ 'ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬੜਾ ਚੜ੍ਹਦੀ ਕਲਾ 'ਚ ਕੋਮੀ ਇਨਸਾਫ਼ ਮੋਰਚਾ ਚੱਲਦਾ ਆ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਨੂੰ। ਅੱਜ 26 ਜਨਵਰੀ ਨੂੰ 3 ਸਾਲ ਹੋ ਗਏ ਮੋਰਚਾ ਲੱਗੇ ਨੂੰ, ਕਿਉਂਕਿ ਪੰਥ ਦਾ ਕੰਮ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਗੱਲ ਕਰਨੀ ਬੜੀ ਵੱਡੀ ਗੱਲ ਆ। ਅੱਜ ਤੁਸੀਂ ਦੇਖੋ, ਬੜੀ ਚੜ੍ਹਦੀ ਕਲਾ ਦੇ ਵਿੱਚ ਇੱਥੇ ਇਕੱਠ ਸੰਗਤ ਦਾ ਠਾਠਾਂ ਮਾਰਦਾ, ਘੋੜਿਆਂ ਤੇ ਸੰਗਤ, ਟਰੈਕਟਰਾਂ ਤੇ, ਗੱਡੀਆਂ ਤੇ, ਪੈਦਲ ਮਾਰਚ ਜਿਹੜਾ, ਇਹ ਸਾਰਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਚੱਲਦਾ। ਸਾਰੇ ਤਕੜੇ ਹੋ ਕੇ ਆਪਾਂ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨੀ ਆ, ਉੱਥੇ ਹੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਦੇਣ ਵਾਸਤੇ ਆਪਾਂ ਸਾਰੇ ਤਗੜੇ ਹੋ ਕੇ ਇਹਨਾਂ ਮੋਰਚਿਆਂ ਦਾ ਸਾਥ ਦਈਏ, ਕਿਉਂਕਿ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ, ਗੁਰੂ ਪੰਥ ਸਾਡੇ ਲਈ ਸਭ ਤੋਂ ਵੱਡੇ ਨੇ। ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਪੰਥ ਦੀ ਗੱਲ ਕਰਨੀ ਆ, ਬੰਦੀ ਸਿੰਘਾਂ ਦੀ ਗੱਲ ਕਰਨੀ ਆ, ਕਿਉਂਕਿ ਉੱਥੇ ਰਾਜਨੀਤੀ ਹੈਵੀ ਹੁੰਦੀ ਬੰਦੀ ਸਿੰਘਾਂ ਵਾਲੇ ਮੋਰਚੇ ਤੇ, ਜਾਂ ਪੰਜਾਬ ਸਰਕਾਰਾਂ ਨੂੰ ਲਾ ਲਓ ਤੁਸੀਂ, ਜਾਂ ਸਾਡੀ ਐਸਜੀਪੀਸੀ ਲਾ ਲਓ, ਗੁਰੂ ਗ੍ਰੰਥ ਸਾਹਿਬ ਦਾ ਬੜਾ ਵੱਡਾ ਮਸਲਾ ਹੈ। ਅੱਜ ਸਾਡੇ ਢਾਡੀ ਪ੍ਰਚਾਰਕ ਵੀ ਦੋ ਦੋ ਪੈਸਿਆਂ ਲਈ ਲੋਕਾਂ ਦੀਆਂ ਪੀਰਾਂ ਤੇ ਮਜ਼ਾਰਾਂ ਤੇ ਜਾ ਜਾ ਕੇ ਪ੍ਰਚਾਰ ਕਰਦੇ ਫਿਰਦੇ ਆ। ਸਭ ਤੋਂ ਜ਼ਿਆਦਾ ਕਮੀ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵਿੱਚ ਆ, ਜਿਹੜੇ ਆਪ ਸਟੈਂਡ ਨਹੀਂ ਲੈ ਸਕਦੇ। ਕੀ ਪੀਰਾਂ ਦੀ ਜਗ੍ਹਾ ਤੇ, ਮਜ਼ਾਰਾਂ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਸਕਦਾ? ਉੱਥੇ ਨਿਸ਼ਾਨ ਸਾਹਿਬ ਨਹੀਂ ਹੈਗਾ। ਢਾਡੀ ਪ੍ਰਚਾਰਕ ਵੀ ਨਹੀਂ ਪ੍ਰਚਾਰ ਕਰਦੇ, ਬੜੀ ਮਾੜੀ ਗੱਲ ਹੈ। ਸਾਰਿਆਂ ਨੂੰ ਤਕੜੇ ਹੋ ਕੇ ਆਪਾਂ ਇਹ ਚੀਜ਼ ਦਾ ਵੀ ਵਿਰੋਧ ਕਰਨਾ ਚਾਹੀਦਾ ਤੇ ਤਕੜੇ ਹੋ ਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀਏ, ਜਿਹੜਾ ਕਿ ਚੰਡੀਗੜ੍ਹ ਮੋਹਾਲੀ 'ਚ ਬੜਾ ਚੜ੍ਹਦੀ ਕਲਾ 'ਚ 3 ਸਾਲ ਤੋਂ ਮੋਰਚਾ ਲੱਗਾ ਹੈ। ਤੇ ਸਾਰੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਇਸ ਮੋਰਚੇ ਨੂੰ ਤਕੜਾ ਕਰੀਏ, ਪੰਥ ਦੀ ਗੱਲ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਲੈਣ ਦੀ ਗੱਲ ਕਰੀਏ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ,
ਜਿਹੜੇ ਰੋਸ ਮਾਰਚ ਕਰਦੇ ਆ, ਸਰਕਾਰ 3 ਸਾਲਾਂ ਪਹਿਲਾਂ ਮੋਰਚਾ ਲੱਗਿਆ ਵਾ ਦਾ ਲੱਖ ਨਹੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਰਹੇ। ਇਸ ਕਰਕੇ ਸਾਡੇ ਮਨਾਂ ਵਿੱਚ ਵੀ ਰੋਸ ਆ। ਕਾਲੇ ਝੰਡੇ ਚੱਕ ਕੇ ਤਾਂ ਤੁਰੇ ਆ। ਬੰਦੀ ਸਿੰਘ ਕਈ ਕਈ ਥਾਂ ਤੋਂ ਰਿਹਾ ਨਹੀਂ ਹੋਏ। ਅੰਮ੍ਰਿਤਸਰ ਰਿਹਾ ਨਹੀਂ ਹੋਏ, ਬਾਕੀ ਦਾ ਰਸਤਾ ਨਹੀਂ ਮਿਲਿਆ, ਕਾਨੂੰਨ ਨਹੀਂ ਬਣਿਆ, ਤਾਂ ਸਾਡੇ ਮਨਾਂ ਵਿੱਚ ਰੋਸ ਹੈ। ਇਹ ਰੋਸ ਉਹਨਾਂ ਚਿਰ ਰਹਿਣਾ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।